ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਅਸੀਂ ਆਏ ਸੀ ਅੱਜ ਬਾਹਰ Shopping ਕਰਨ ਦੇ ਲਈ, ਮਤਲਬ ਕਿ ਸਾਡਾ ਥੋੜ੍ਹਾ ਜਿਹਾ ਘਰ ਦਾ ਸਮਾਨ ਖਤਮ ਹੋਇਆ ਸੀ, ਉਹ ਲੈਣ ਆਏ ਸੀ। ਕੁਲਵੀਰ ਦੇ ਪਾਪਾ ਨੇ ਮੈਨੂੰ ਪੁੱਛਿਆ ਕੀ ਖਾਣਾ, ਮੈਂ ਕਿਹਾ ਚਲੋ ਫਿਰ ਅੱਜ ਆਪਾਂ ਖਾਂਦੇ ਹਾਂ ਮੋਗੇ ਦੀ ਫੇਮਸ ਫਲੂਦਾ ਆਈਸਕ੍ਰੀਮ। ਤੇ ਤੁਸੀਂ ਸਾਡੇ ਨਾਲ ਬਣੇ ਰਹੋ ਬਲੌਗ ਦੇ ਵਿੱਚ ਤੇ ਅੱਗੇ ਤੇ ਅੱਗੇ ਦੇਖੀ ਜਾਇਓ ਕਿ ਅਸੀਂ ਕਿੱਥੇ ਕਿੱਥੇ ਜਾਂਦੇ ਹਾਂ ਤੇ ਕੀ ਕੀ Shopping ਕਰਦੇ ਹਾਂ। ਅਸੀਂ ਅੱਜ ਗਏ ਸੀ ਕੁਲਵੀਰ ਦੀ ਹਲਕ ਵਾਲੀ ਡਰੈਸ ਲੈਣ ਵੀ ਟਵਾਈ ਸ਼ਾਪ ਦੇ ਉੱਤੇ। ਉੱਥੇ ਬਹੁਤ ਘੈਂਟ ਘੈਂਟ ਟਵਾਈ ਸੀ ਤੇ ਤੁਸੀਂ ਸਾਡੇ ਨਾਲ ਬਣੇ ਰਹੋ ਬਲੌਗ ਦੇ ਵਿੱਚ, ਕੱਟਿਓ ਨਾ ਵੀਡੀਓ ਨੂੰ, ਸਕਿਪ ਨਾ। ਤੇ ਕੁਲਵੀਰ ਦੇ ਪਾਪਾ ਇੱਥੇ ਮੈਨੂੰ ਛੇੜੀ ਜਾ ਰਿਹਾ, ਕਹਿੰਦੇ ਮੈਂ ਜਾ ਕੇ ਘਰੇ ਨਾ ਕੁਲਵੀਰ ਨੂੰ ਜ਼ਰੂਰ ਦੱਸੂਗਾ ਕਿ ਤੂੰ ਉੱਥੋਂ ਚੋਰੀ ਚੋਰੀ ਆਈਸਕ੍ਰੀਮ ਖਾਧੀ। ਮੈਂ ਕਿਹਾ ਮੈਂ ਇਕੱਲੀ ਨਹੀਂ ਖਾਊਂਗੀ, ਮੈਂ ਕੁਲਵੀਰ ਵਾਸਤੇ ਪੈਕ ਕਰਾ ਕੇ ਲਿਆਉਂਗੀ। ਤੇ ਇੱਥੇ ਤੁਸੀਂ ਸੋਚਦੇ ਹੋਵੋਗੇ ਕਿ ਸਾਡੇ ਨਾਲ ਕੁਲਵੀਰ ਕਿਉਂ ਨਹੀਂ। ਕੁਲਵੀਰ ਸਾਡੇ ਨਾਲ ਇਸ ਕਰਕੇ ਨਹੀਂ ਗਿਆ ਕਿਉਂਕਿ ਕੁਲਵੀਰ ਗਿਆ ਹੋਇਆ ਸਕੂਲ ਤੇ ਅਸੀਂ ਉਹਦੇ ਸਕੂਲ ਦੇ ਬਾਅਦ ਵਿੱਚ ਆਏ ਸੀਗੇ ਆਈਸਕ੍ਰੀਮ ਖਾਣ, ਹਨਾ। ਤੇ ਪਰ ਮੈਂ ਕੁਲਵੀਰ ਵਾਸਤੇ ਵੀ ਪੈਕ ਕਰਾ ਕੇ ਜ਼ਰੂਰ ਲੈ ਕੇ ਜਾਊਂਗੀ। ਪਰ ਕੁਲਵੀਰ ਦੀ ਇੱਕੋ ਦਿੱਕਤ ਆ ਕਿ ਉਹ ਡਰਾਈ ਫਰੂਟ ਬਿਲਕੁਲ ਨਹੀਂ ਖਾਂਦਾ, ਬਿਲਕੁਲ ਵੀ। ਉਹ ਸਿਰਫ ਸਿੰਪਲ ਤੇ ਸਿੰਪਲ ਆਈਸਕ੍ਰੀਮ ਹੀ ਖਾਣਾ ਪਸੰਦ ਕਰਦਾ ਵਾ।
ਆ ਲੈ ਕੇ ਜਾਂਦੇ ਕੁਲਵੀਰ ਵਾਸਤੇ, ਸੈੱਲ ਨਾਲ ਫੋਨ ਚੱਲਦਾ ਵਾ।
ਦਿਖਾ।
150 ਰੁਪਏ ਦਾ, 150।
ਕਿਵੇਂ ਚੱਲਦਾ?
ਇਹ ਇੱਥੋਂ ਤਾਂ ਮੈਂ ਤਾਂ ਆਈਂ ਚਲਾਤਾ, ਉਹ ਕਹਿੰਦੇ ਸੈੱਲ ਪੈ ਕੇ ਚੱਲਣਾ।
ਅੱਛਾ, ਹੋਰ ਕੁਛ?
ਹੋਰ ਬਸ ਰੱਖ ਲੈਂਦੇ
ਟੈਡੀ ਬੀਅਰ ਦਿਖਾ।
ਆ।
ਪਤੰਗ ਵੇਖਣੇ ਪਏ।
ਹੈਂ?
ਪਤੰਗ।
ਆਹੋ,
ਘੈਂਟ ਆ ਪਤੰਗ।
ਹਾਂ,
ਸਾਰੇ ਲੈ ਜਾਣੇ ਮੈਂ।
ਅੱਗੇ ਘਰੇ ਭਰਿਆ ਪਿਆ ਅਲਮਾਰੀ ਦੇ ਉੱਤੇ, ਸਾਰੀ ਅਲਮਾਰੀ ਭਰੀ ਪਈ ਪਤੰਗਾਂ ਨਾਲ।
ਹੋਰ ਪੀਰੂ ਵਾਸਤੇ ਕੀ ਆਹ ਹੈਗਾ?
ਹੈਗੀ ਆ ਇੱਥੇ ਕੋਲ ਵੈਸੇ।
ਬੋਲਾਂ ਹੈਗਾ ਪੀਰੂ ਕੋਲੇ?
ਬੋਲਾਂ ਬਹੁਤ ਬਹੁਤ ਖੜਾ ਹੋਇਆ ਪਿਆ ਬੋਲਾਂ ਦਾ।
ਹੋਰ ਇੱਥੇ ਕੀ ਕੀ ਪਿਆ ਵਾ?
ਹੋਰ ਇੱਥੇ ਟੈਡੀ ਬੀਅਰ ਉਹ ਵੱਡਾ ਆ, ਟੈਡੀ ਬੀਅਰ ਲੈ ਦੇ ਬਈ 2800 ਰੁਪਏ ਦਾ।
ਉਹ ਗਾਂਹ ਗੱਡੀਆਂ ਵੇਖ ਕੀ। ਤਾਂ ਕਿੰਨੇ ਦਾ?
2800 ਦਾ।
2800 ਦਾ? ਰਹਿਣ ਦੇ।
ਇੱਕ ਉਹ ਵੱਡਾ, ਉਹ ਵੀ 2800 ਦਾ।
ਹਾਂ, 2800 ਰੁਪਏ ਮੈਂ ਹੋਰ ਨਾ ਕਾਹੇ ਤੇ ਲਾਉਂਗਾ। ਖਰਗੋਸ਼ ਪਿਆ ਵੀ। ਆਹ ਕੀ ਆ? ਆਹ ਕੀ ਆ?
ਇਹ ਕੀ ਆ? ਇਹ ਹੈਗਾ 220 ਰੁਪਏ ਦਾ। ਦੋ।
ਰੇਟ ਲਿਖਿਆ ਉੱਤੇ?
ਹਾਂ, 300 ਰੁਪਏ ਦਾ।
ਆ 300 ਦਾ।
ਹਾਂ।
ਠੀਕ ਆ। ਉਧਰ ਕੀ ਆ ਉਹ?
ਹੈਂ, ਉਧਰ ਖਿਡੌਣੇ, ਟਵਾਈ ਸਟੋਰ, ਟਵਾਈ ਟੋਏ ਟਵਾਈ। ਹਾਂ, ਆ ਬਬਲਸ ਵਾਲੀ ਗੰਨ ਆ।
ਹੈ?
ਬਬਲਸ ਵਾਲੀ ਗੰਨ ਆ।
ਪਤਾ ਨਹੀਂ।
ਆਹੋ ਵੀ ਆ। ਆਹ ਕਿੰਨੀਆਂ ਲੈ ਕੇ ਗਏ ਸੀ ਕਿੰਨੇ ਛੋਟੇ ਹੁੰਦੇ ਤਾਂ ਹਨਾ।
ਉਹ ਥੱਲੇ ਮੱਝ ਡਿੱਗੀ ਪਈ।
ਕਿੱਥੇ ਮੱਝ? ਓਏ ਆਹੋ।
ਪੁੱਤ ਮੈਨੂੰ ਕਹਿੰਦੇ
ਤੇ ਹਾਂ, ਕੀ ਕਹਿੰਦਾ ਹੁਣ?
ਆ ਵੀ ਜਿਵੇਂ ਆਹ ਨਾ ਇਹੋ ਜਿਹੀਆਂ ਚੀਜ਼ਾਂ ਲੈ ਕੇ ਦੇਵੇ ਬੇਟਾ ਇਹਦਾ ਟਾਈਮ।
ਉਹ ਨਹੀਂ ਖੇਡਦਾ, ਬਹੁਤ ਲੈ ਕੇ ਦਿੱਤੀਆਂ ਅੱਗੇ ਇਹਨੂੰ। ਆ ਗਿਆ ਆਹ ਕਹਿੰਦੇ ਆ ਤੁਸੀਂ ਘਰ ਆ ਜਿਹੜੇ ਬੰਦੇ ਕਰੈਕਟਰ ਕਰੂਕਟਰ ਬੰਦੇ ਜਿਨ੍ਹਾਂ ਤੋਂ ਲੈ ਚੱਲਦੇ ਆ।
ਹੂੰ। ਨਹੀਂ ਨਹੀਂ, ਮੈਂ ਤਾਂ ਊਂ ਮਜ਼ਾਕ ਕਰਦਾ ਵਾਂ, ਜੇ ਇੱਕੋ ਚੀਜ਼ ਵਧੀਆ ਲੱਗਦੀ ਤਾਂ ਲੈ ਲਾ।
230 ਰੁਪਏ ਦਾ ਲੈ ਚੱਲਦੇ ਕਲੀਅਰ ਪਲੱਸ। ਇਹ ਤਾਂ ਬਹੁਤ ਅੱਗੇ ਕੀਤਾ। ਪਰ ਜਿਵੇਂ ਤੁਸੀਂ ਚਾਹੁੰਦੇ ਵੀ ਬੈਠਾ ਕੱਲਾ ਖੇਡਦਾ ਰਵੇ, ਉਹ ਕੱਲਾ ਖੇਡਣ ਵਾਲੀ ਚੀਜ਼ ਹੈ ਨਹੀਂ। ਉਹ ਤਾਂ ਆਪਾਂ ਨੂੰ ਹਰੇਕ ਚੀਜ਼ 'ਚ ਆਪਾਂ ਨੂੰ ਉਹਨੇ ਇਨਵੋਲਵ ਕਰਨਾ। ਆਹ ਤਾਂ ਗੰਨਾ ਗੁੰਨਾ ਤਾਂ ਉਹਦੇ ਕੋਲ ਬਹੁਤ ਆ ਹਨਾ।
ਉਹ ਲੈ ਜੀਏ।
ਆ ਵੀ ਲੈ ਕੇ ਜਾਣਾ ਪੈਣਾ। ਕੀ ਘੋੜਾ ਜਿਹਾ?
ਥੋੜਾ ਤਾਂ ਪਿਆ ਉਹ। ਹਾਂ।
ਉਹ ਤਾਂ ਬਹੁਤ ਵੱਡਾ ਹੋ ਗਿਆ ਹੋਣਾ। ਉਹ ਵੀ ਲੈ, ਮੰਮੀ ਨੇ ਲਿਆ ਕੇ ਦਿੱਤੇ ਸੀ ਉਹਨੂੰ।
ਮੈਂ ਖੇਡ ਲੂੰਗਾ ਉਹਦੇ ਤੇ। ਹੈਂ?
ਮੰਮੀ ਨੇ ਲਿਆ ਕੇ ਦਿੱਤੇ ਸੀ ਉਹਨੂੰ।
ਆਵੇ ਸਲੇਟਾਂ ਪਈਆਂ।
ਕਿੱਥੇ ਪਲੇਟਾਂ?
ਆ ਉਹ ਇਹੋ ਜਿਹੀਆਂ ਚੀਜ਼ਾਂ ਉਹਨੂੰ ਲੈ ਕੇ ਦਿਆ ਕਰ ਤੇ ਟਾਈਮ ਪਾਸ ਕਰਿਆ ਵੀ ਇਹੋ ਜਿਹੀਆਂ ਬੈਠਾ।
ਇਹੋ ਜਿਹੀਆਂ?
ਹੋਰ ਆ ਗਈ ਇੱਕ ਆਹ ਪਈ ਆ।
ਇਹ ਵੀ ਲੈ ਚੱਲਦੇ ਆ, ਇਹ ਲੈ ਚੱਲਦੇ ਆ।
ਆਹ ਅਲੱਗ ਅਲੱਗ ਤਰ੍ਹਾਂ ਦੀਆਂ। ਆਹ ਫੋਨ ਪਿਆ ਵੀ ਨਿੱਕਾ ਜਿਹਾ। ਇਹ ਫੋਨ ਵੇਖੋ, ਇਹ ਨਹੀਂ ਚੱਲ ਰਹਾ, ਇਹ ਨਹੀਂ ਚੱਲ ਰਹਾ।
ਕੀ ਹੈ ਇਹ? ਅੱਛਾ, ਇਹ ਉਹ ਹੋ ਗਿਆ ਤੇ ਉਹਨੇ ਚੱਲਦੀ
ਆਰੇ ਜੀ ਲਗਾ ਲੈਂਦੇ ਜਵਾਕ, ਜਿਵੇਂ ਆਪਾਂ ਉਹਨੂੰ ਚੈਲੰਜ ਕਰਕੇ, ਹਾਂ ਤੂੰ ਇਹਦੇ ਵਿੱਚ ਪਾਈ ਪਾ ਹਨਾ।
ਹਾਂ ਹਾਂ, ਤੁਹਾਡੀ ਮੈਂ ਸਾਰੀਆਂ ਗੱਲਾਂ ਸਮਝਦੀ ਆ।
ਤੂੰ ਕਿੱਥੇ ਸਮਝਦੀ ਆ?
ਮੈਂ ਉਹਦੇ ਨਾਲ ਸਾਰਾ ਕੁਝ ਕਰ ਕਰਕੇ ਵੇਖ।
ਆਹ ਦੇਖ ਚਿੜੀਆਂ ਪਈਆਂ ਨਿੱਕੀਆਂ ਨਿੱਕੀਆਂ।
ਹਾਂ, ਚਿੜੀਆਂ ਹੀ ਆ ਇਹ।
ਚਿੜੀਆਂ ਕੀ ਕੀ ਇਹ? ਉਹ ਟਰੈਕਟਰ ਟਰਾਲੀ ਲੈ ਚਲ ਗਿਆ ਆ।
ਲੈ, ਐਡਾ ਛੋਟਾ ਟਰੈਕਟਰ ਲੈ ਆਪਾਂ ਕਰਨਾ।
ਆਈਫੋਨ ਵੀ ਪਿਆ ਹੋਈ ਲੈ, ਇੱਕ ਆਹ ਪਿਆ, ਇੱਕ ਉਹ ਪਿਆ।
ਹਾਂ ਹਾਂ, ਡੰਮੀ।
ਦੋ ਆਈਫੋਨ ਪਏ ਆ ਜੇ ਲੈਣੇ ਆ ਤਾਂ।
ਸਹੀ।
ਇਧਰ ਮੂੰਹ ਪਏ ਆ।
ਕਿਹਨਾਂ ਆ ਗਲੂ ਗਨ।
ਤੀਰ ਕਮਾਨ ਪਈ ਆ ਉੱਪਰ।
ਆਹੋ, ਇਹ ਦੇਈ ਜਾਂਦਾ ਸੀ ਉਦੋਂ ਭਾਈ ਆਪਾਂ ਨੂੰ ਹਨਾ।
ਤੀਰ ਕਮਾਨ।
ਇਹ ਵਾਲੇ ਤੀਰ ਕਮਾਨ ਦੇਈ ਜਾਂਦੇ ਸੀ।
ਇਹ ਉੱਥੇ ਉਹਨਾਂ ਕੋਲੇ ਹੁੰਦੇ ਜਦੋਂ ਉਹ ਬਣਾਉਂਦੇ ਹਨਾ।
ਆਹੋ, ਸੀਤਾ ਰਾਮ ਵਾਲੇ ਉਹ ਰਾਮਲੀਲਾ ਵਾਲੇ
ਹਾਂ, ਉਹ ਇੱਥੋਂ ਲੈ ਕੇ ਜਾਂਦੇ ਮੈਨੂੰ ਲੱਗਦਾ।
ਰਾਮਲੀਲਾ ਵਾਲੇ। ਆਹੋ, ਇੱਥੇ ਹੀ ਲੈ ਕੇ ਜਾਂਦੇ ਹੁੰਦੇ ਰਾਮ ਉਹ।
ਉਹ ਵੀ ਅੰਦਰ ਝੰਡੇ ਵੀ ਪਏ ਪਤਾ।
ਹੈਂ?
ਝੰਡੇ ਵੀ ਪਏ ਆ।
ਕਿੱਥੇ?
ਉਹ ਵੀ ਅੰਦਰ ਇੱਧਰ।
ਲੈ ਲੈ ਲਈਏ ਆਪਾਂ ਉਹਦੇ ਤੋਂ।
ਟਰਾਲੀ ਵੀ ਮੁੱਦੀ ਹੋਈ ਪਈ ਆ ਵੀ ਇੱਧਰ। ਉਹ ਵੇਖ ਉਧਰ।
ਉਹਨੂੰ ਕਹੀਏ।
ਝੰਡੇ ਚੱਲ ਗਏ ਫਿਰ ਉਧਰ ਨੂੰ।
ਚੱਲ ਆ ਜਾ, ਉਹਨੂੰ ਕਹੀਏ ਵੀਰੇ ਹੈਗੀ ਤੇ ਦੇ, ਤੇਰਾ ਫਿਰ ਚੱਲਣਾ।
ਆਹ ਟੈਡੀ ਵੀ।
ਚੱਲ ਚੱਲ ਵਨ 3000 ਰੁਪਏ ਦਾ ਤੇਰੇ ਵਾਸਤੇ ਲੈ ਕੇ ਜਾਣਾ। ਵੀਰੇ, ਦੇਖਿਆ ਲੱਗਾ ਪਤਾ?
ਇਹ ਵੀਰਾ ਹੋਰ ਇੱਕ ਵਾਈਸ ਹੋਰ ਕਰਦਾ ਕੰਮ।
ਖਾ ਖੂ ਕੇ ਆਈਸਕ੍ਰੀਮਾਂ ਤੇ ਹੁਣ ਬੈਠੇ ਆ ਕਿੱਥੇ? ਪਕੌੜੇ ਪਕੌੜੇ ਵਾਲੀ ਦੁਕਾਨ ਦੇਖ ਲਾ।
ਮਾਲ ਵਾਲਾ ਮੂੰਹ ਤੋਂ ਤੂੰ ਰਹਿਣ ਦਾ।
ਲਾ ਲਾ।
ਡਾਕੂ ਲੱਗਦਾ।
ਲਾ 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 ਲਾ। ਉਹ ਇੱਧਰ ਇੱਧਰ ਐਂ ਕਰ ਪੱਟੀ।
ਹੋਰ ਸੁਣਾ ਕੋਈ ਗੱਲਬਾਤ?
ਹੈਂ?
ਹੋਰ ਕੋਈ?
ਸਮੋਸੇ ਕਦੋਂ ਆਉਣਗੇ ਸਮੋਸੇ?
ਸਮੋਸੇ ਨਹੀਂ ਮਿਲਣੇ।
ਆਈਸਕ੍ਰੀਮ ਅਸੀਂ ਨਾਲ ਹੀ ਪੈਕ ਕਰਾ ਕੇ ਰੱਖੀ ਆ।
ਆਹ ਵੇਖ ਲੈ ਕਿੰਨੇ ਫੋਨ ਆਈ ਜਾਂਦੇ ਮੈਨੂੰ।
ਹਾਂ, ਕੰਮ ਵਾਲਿਆਂ ਦੇ ਚੱਕ ਕੇ ਕਹਿ ਦੇਗਾ ਤੂੰ ਐਵੇਂ ਫਿਰ ਫੋਨ ਹੀ ਚੱਕਦਾ ਅਗਲਾ ਫੇਰ ਜਾਂਦਾ ਵਾ। ਐਵੇਂ ਫੋਨ ਚੱਕ ਦੇ, ਚੱਕ ਕੇ ਕਹਿ ਦੇਣ ਕਿ ਬਈ ਮੈਂ ਬਾਹਰ ਆ, ਮੈਂ ਆਣ ਕੇ ਘਰੇ ਕਰ ਲੈਣਾ ਕੰਮ ਤੁਹਾਡਾ। ਕਹਿ ਦੇ, ਕਹਿ ਦੇ।
ਇੱਥੇ ਬੈਠੀ ਆ, ਕੀ ਗੱਲ ਆ?
ਹੁਣ ਅਸੀਂ ਆ ਗਏ ਏਟੀਐਮ ਦੇ ਵਿੱਚ ਪੈਸੇ ਕਢਾਉਣ ਦੇ ਲਈ। ਮਨ ਦਾ ਕੁਲਵੀਰ ਦਾ ਪਾਪਾ ਪੈਸੇ ਕਢਾ ਰਿਹਾ ਵਾ ਤੇ ਹੁਣ ਮੈਂ ਬੈਠੀ ਆ ਵੇਟ ਕਰਦੀ। ਚਲੋ ਆਓ ਚਲੀਏ।
ਅੱਛਾ ਠੀਕ ਆ, ਚਲੋ।
ਨਹੀਂ, ਮੈਂ ਪਾਸੇ ਹੋ ਜਾਂਦੀ ਆ।
ਉਹ ਮੂਹਰੇ ਬਾਈਕ ਖੜੀ ਆ।
ਆਹੋ। ਤੇ ਆਲੂ ਕਿਵੇਂ ਲਾਏ? 100 ਦੇ ਆਲੂ ਕਰ ਦੇ, ਲਾਲ ਕਰਿਓ ਪੁੱਤ। ਲਾ ਹਾਂ। ਤੇ ਸਬਜ਼ੀਆਂ ਕਿਹੜੀਆਂ ਕਿਹੜੀਆਂ ਲੈਣੀਆਂ ਵਾ?
ਹੈਂ?
ਸਬਜ਼ੀਆਂ ਕਿਹੜੀਆਂ ਕਿਹੜੀਆਂ ਲੈਣੀਆਂ?
ਜਿਹੜੀਆਂ ਵਾਹਵਾ ਟਾਈਮ ਹੋ ਗਿਆ ਖਾਧਿਆਂ ਨੂੰ।
ਵਾਹਵਾ ਟਾਈਮ ਦਾ ਕੀ ਮਤਲਬ ਹੈ?
ਸਾਲ 2 ਸਾਲ ਹੋ ਗਏ ਹੁਣ।
ਵਾਹਵਾ ਟਾਈਮ ਹੋ ਗਿਆ ਖਾਧੀਆਂ ਨੂੰ।
ਹਾਂ।
ਫਿਰ ਫਲੀਆਂ ਵੀ ਖਾਧੀਆਂ, ਗੋਭੀ ਵੀ ਖਾਧੀ ਆ, ਪੇਠਾ ਵੀ ਖਾਧਾ।
ਪਿੰਡੀਆਂ।
ਭਿੰਡੀਆਂ ਲੈ ਲਈਆਂ। ਕੱਦੂ ਨਹੀਂ ਲੈਣਾ, ਕੱਦੂ ਹਰ ਵਾਰੀ ਲੈ ਕੇ ਜਾਂਦੇ ਆਪਾਂ।